ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਜੀ? ਘਰ ਪਰਿਵਾਰ ਠੀਕ ਹੈ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ? ਤੇ ਇਹ ਬਾਬੇ ਵੀਡੀਓ ਲੈ ਕੇ ਆਏ ਅੱਜ ਆਪਾਂ ਸਪੈਸ਼ਲ ਅਵਾਰਾ ਕਬੂਤਰ ਫੜਨ ਜਾਂਦੇ ਆ ਤੁਹਾਡੇ ਕਰਕੇ, ਕਿਉਂਕਿ ਇਦਾਂ ਦੀ ਵੀਡੀਓ ਆਪਾਂ ਨਹੀਂ ਬਣਾਈ, ਬਹੁਤ ਟਾਈਮ ਹੋ ਗਿਆ ਹਨਾ। ਅੱਜ ਚਿੜੀ ਮਾਰੀ ਵਾਲੀ ਵੀਡੀਓ ਬਣਾਉਣੀ। ਉਹ ਲਾਈਟਰ ਤੋਂ ਹੀ ਚੱਕੀ ਫਿਰਦੇ ਨੇ, ਤੁਹਾਨੂੰ ਪਤਾ ਉਹ ਪੁੱਠਾ ਵਾ ਚੱਲਦਾ ਹੋਏ ਨਾ। ਚਲੋ ਉਹਨੂੰ ਤਾਂ ਪਾਸੇ ਰੱਖੋ ਯਾਰ, ਕਿੱਧਰ ਚੌੜ ਕਰੀ ਜਾਂਦੇ ਆਪਾਂ। ਤੇ ਇੱਕ ਕਬੂਤਰ ਤੁਹਾਨੂੰ ਯਾਦ ਆ ਗੁਲਾਬੀ ਫੁੰਝੇ ਵਾਲਾ, ਉਹ ਕਾਰਨ ਕਿ ਉਹਨੂੰ ਫੜਨ ਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ ਸਿੱਧੇ ਹਿਸਾਬ ਕਿਤਾਬ ਹੈ। ਉਹ ਕਰਦਾ ਆਪਣੇ ਕਬੂਤਰਾਂ ਨੂੰ ਖਰਾਬ, ਜਦੋਂ ਬੱਚੇ ਬੁੱਚੇ ਛੱਡਦੇ ਆ ਬਈ ਉਹ ਵਿੱਚ ਰਲਦਾ, ਬੱਚਿਆਂ ਨੂੰ ਪਾਸੇ ਲੈ ਜਾਂਦਾ ਪਰਾਂ ਨੂੰ, ਤੇ ਆਥਣੇ ਵੇਲੇ ਵੀ ਡਿੱਕਾ ਲਾਉਂਦਾ, ਉੱਡ ਕੇ ਆਉਂਦਾ ਜਦੋਂ ਆਥਣੇ ਬੱਚੇ ਬਹਿੰਦੇ, ਉਦੋਂ ਵੀ ਵਿੱਚ ਬਹੁਤ ਦਿੱਕਤ ਪੈਦਾ ਕਰਦਾ ਉਹ। ਤੇ ਫਿਰਦਾ ਆਪਣੇ ਇੱਥੇ ਘਰਾਂ ਕੋਲੇ ਹੀ ਹੈ, ਮਤਲਬ ਵੀ ਦਿਨੇ ਦੁਨੇ ਨਹੀਂ ਪਤਾ ਕਿੱਥੇ ਉਤਰਦਾ ਹੈ, ਪਰ ਰਾਤ ਨੂੰ ਆਪਣੇ ਇੱਧਰ ਗਵਾਂਢ 'ਚ ਇੱਕ ਘਰ ਛੱਡ ਕੇ ਨਾਲ ਕੋਠੀ ਆ ਵੱਡੀ, ਉਸ ਨੂੰ ਦਿਨੇ ਵਿਖਾ ਦਿਆਂਗੇ, ਉੱਥੇ ਬੈਠਾ ਹੈ। ਅੱਜ ਸਾਡੇ ਹਿਸਾਬ 'ਚ ਆ ਗਿਆ ਸੀ, ਨਿਗਾਹ ਰੱਖੀ ਵੀ ਕੀ ਹਿਸਾਬ ਕਿਤਾਬ। ਚੋਬਰ ਨੂੰ ਆਖਾਂ ਮੈਂ ਨਿਗਾਹ ਰੱਖ ਵੀ ਇਹਨੂੰ ਆਪਾਂ ਫੜਨਾ ਹੀ ਫੜਨਾ, ਇਹਨੇ ਬਹੁਤ ਤੰਗ ਕੀਤਾ। ਤੇ ਬਸ ਚੱਲੇ ਆ ਬਾਬੇ ਉਹਨੂੰ ਫੜਨ। ਤੇ ਮੈਂ ਕਿਹਾ ਵੀ ਇੱਕ ਤੁਹਾਨੂੰ ਸਪੈਸ਼ਲ ਵੀਡੀਓ 'ਚ ਹੀ ਕਵਰ ਕਰ ਦਈਏ, ਕਿਉਂਕਿ ਅੱਜ ਵਾਲਾ ਵਲੌਗ ਜਿਹੜਾ ਜ਼ਿਆਦਾ ਵੱਡਾ ਹੋ ਗਿਆ, ਇਹਦੇ ਇੱਕ ਸੈਪਰੇਟ ਵੀਡੀਓ ਪਾਤੀ।
ਫੜ ਕੇ ਬਾਬੇ, ਫੜ ਕੇ ਤੇ
ਇਧਰ ਦਮਨੀ ਸਟਾਰ ਜੀ, ਹਾਂਜੀ ਆ ਪਹਿਲਾਂ ਇਹਨੂੰ ਫਾਇਰ ਮਾਰ ਕੇ ਵਿਖਾਓ ਇਹਦਾ। ਹਾਂ ਉਹ ਬਸ ਉਹ ਨਾ ਕਰਤੇ, ਮਾਈ ਗੋਡ।
ਹੈ ਫੜ ਕੇ ਬਾਬੇ ਦਾ ਲਾਂਭਾ ਲਾਇਆ ਮੈਂ।
ਹਾਂਜੀ, ਨਾਲੇ ਬਾਬੇ ਦੀ ਬੈਟਰੀ ਫੜਾਵਾਂਗੇ, ਨਾਲੇ ਕਬੂਤਰ ਫੜਾਂਗੇ।
ਉਹ ਨਾਪਣਾ ਲੱਗੇ ਯਾਰ, ਥਾਪੀ ਮਾਰਨ ਆਪਾਂ ਆਪਾਂ।
ਚੱਲ ਗਏ ਆਪਾਂ, ਚੱਲ ਗਏ ਆਪਾਂ, ਚਲੋ ਮੋਟਰਸਾਈਕਲ ਤੇ ਚੱਕ ਕੇ ਤੁਰ ਕੇ ਚੱਲੇ, ਤਾਂ
ਚਲੋ ਚਲੋ ਜਾ ਬਜਰੰਗ ਬਲੀ।
ਤੁਰ ਕੇ ਚੱਲ ਵੜ ਕੇ ਮੋਟਰਸਾਈਕਲ ਕਰਾਉਣਾ ਯਾਰ।
ਆਏ ਤੁਰ ਕੇ ਚੱਲਦੇ ਹੁਣ ਤੁਰ ਕੇ। ਜਿੰਦੇ ਖੁੱਡੇ ਲੱਗਿਆ ਸਾਰਿਆਂ ਨੂੰ, ਇੱਕ ਵਾਰੀ ਦੇਖ ਕੇ ਸਾਰੇ ਲਾਇਆ ਪੋਲੇ ਪੋਲੇ ਜਾਂ ਭੱਜ ਕੇ
ਜਿੰਦੇ ਕੁੰਡੇ ਨਹੀਂ ਲੱਗੇ
ਨਹੀਂ ਲੱਗੇ ਉਹੀ ਮਤਲਬ ਭੇੜੇ ਲੱਗ।
ਜਾ। ਉਹ ਨਹੀਂ ਜਾਂਦੇ ਹੌਲੀ ਹੌਲੀ, ਤੂੰ ਮਗਰ ਮਗਰ ਤੁਰਿਆ ਆਈ।
ਆ ਬਾੜਾ ਬਾਹਰ ਕੇ ਲਈ ਓਏ।
ਚਲੋ ਬਾਬੇ ਚੱਲਦੇ ਆਂ ਤੁਰ ਕੇ, ਤੇ ਮੁੰਡੇ ਨੂੰ ਮਿਸ ਕਾਲ ਮਾਰ ਦੇ ਜਿਹਨੇ ਆਪਾਂ ਨੂੰ ਫੜਾਉਣਾ ਹੈਗਾ, ਤੇ ਫਿਰ ਆਪਾਂ ਨਾਲ ਚੱਲਾਂਗੇ ਉਹਦੇ ਫੜਨ ਕਬੂਤਰ, ਠੀਕ ਹੈ। ਥੋੜੀ ਜਿਹੀ ਬਾਤ ਆ ਗਈ ਜੀ, ਕਬੂਤਰ ਫੜਨ ਜਾਂਦੇ ਸੀਗੇ ਜੀ। ਉਹ ਜਿਹੜਾ ਆਪਣਾ ਮੁੰਡਾ ਹੈ ਉਹ ਕਹਿੰਦਾ ਰੋਟੀ ਖਾਈ ਨਾ ਬਈ ਮੈਂ, ਤੇ ਜੇ ਪੰਜ ਮਿੰਟ ਰੁਕ ਜਾਓਗੇ ਤਾਂ ਠੀਕ ਆ, ਤਾਂ ਨਹੀਂ ਮੈਂ ਰੋਟੀ ਛੱਡ ਕੇ ਵੀ ਆ ਜਾਣਾ। ਤੇ ਮੈਂ ਕਿਹਾ ਤੂੰ ਕੋਈ ਨਾ ਰੋਟੀ ਖਾ ਲਾ, ਉਹਦੇ 'ਚ ਸਾਡਾ ਹੀ ਫਾਇਦਾ, ਉਹਨੇ ਹੋਰ ਹਨੇਰਾ ਹੋ ਜਾਊਗਾ।
ਹੂੰ ਡਿਨਰ ਟਾਈਮ
ਤੇ ਹਾਂ, ਤੇ ਬਸ ਅਸੀਂ ਪੂਰੇ ਡਾਂਡੀ ਮਾਰੀ ਹੈ ਨਾ ਹੁਣ, ਉਹ ਨਾ ਹੋਵੇ ਕਿਤੇ ਉੱਥੇ ਫੁੱਦੂ ਲਾ ਕੇ ਜਾ ਕੇ ਫੜੇ ਹੀ ਨਾ ਜਾਵੇ ਆਪਣੇ ਤੋਂ, ਇਹ ਵੀ ਹੋ ਸਕਦਾ। ਬਾਹਲਾ ਲਾਂਗੜ ਕਸੀਆਂ ਨੇ, ਤੇ ਗਾਂਹ ਜਾ ਕੇ ਮੈਂ ਕਹਿੰਦਾ ਉਹ ਲੈ ਉੱਡ ਗਿਆ ਓਏ।
ਉੱਡ ਗਿਆ ਓ ਯਾਰ,
ਹਜੇ ਤੱਕ ਤਾਂ ਹਜੇ ਤੱਕ ਤਾਂ ਉੱਡਣ ਦਿੱਤਾ ਨਹੀਂ।
ਹੈਂ, ਹਜੇ ਤੱਕ ਤਾਂ ਉੱਡਿਆ ਨਹੀਂ, ਜੇ ਇਹ ਉੱਡ ਗਿਆ ਤਾਂ ਭਾਈ ਫਿਰ ਇਹਦੀ ਵਧੀ ਹੋਊਗੀ।
ਓ ਯਾਰ
ਹੈਂ
ਕਹਿੰਦੇ ਸ਼ੌਂਕੀ ਜਿਹਾ ਟੁੱਪੜ ਗਿਆ ਤਾਂ। ਆਏ ਹਾਏ, ਖੱਦਾ ਪੈਣ ਵਾਲਾ।
ਆਉਂਦਾ ਆਉਂਦਾ ਵਧੀਆ
ਫੋਕਸ ਕਰ ਲਾ ਪ੍ਰਾਹੁਣਿਆ, ਪ੍ਰਾਹੁਣਾ ਫੋਕਸ ਨਹੀਂ ਕਰਦੇ ਆ। ਲੈ ਵੀ ਦੋ ਐਕਸ ਤੇ ਹੈ। ਉਹ ਖੜਾ ਹਾਂ ਤਾਂ ਦਿੰਦਾ ਨਹੀਂ ਵੈਸੇ, ਉਹ ਖੜਾ ਨਾ ਸਾਹਮਣੇ। ਲਓ ਭਾਈ, ਲਓ ਨਜ਼ਾਰੇ, ਖੱਦਾ ਪੈਣ ਲੱਗਿਆ।
ਖੱਦਾ ਪੈਣ ਲੱਗੇ
ਚੱਕੋ ਜੀ, ਫੜ ਲਾ ਫੜ ਲਾ। ਇਹ ਇਹ ਉਹ ਚੱਕ, ਉਹ ਯਾਰ ਉਹ ਚੱਕ।
ਠੀਕ ਆ,
ਲਓ ਬਈ, ਹਜੇ ਤੱਕ ਅੱਖਾਂ ਭੰਨੀਆਂ ਜਾਂਦੀਆਂ ਕਬੂਤਰ ਦੀਆਂ।
ਭਰਾਵਾ ਬੰਦ ਕਰ ਦੇ, ਤੂੰ ਕੋਲੇ ਆ ਵੜਿਆ ਮੈਂ।
ਚੰਗਾ
ਹਾਂ ਦੇਖ ਲਓ ਮੇਰੀ ਕੰਨੀ।
ਠੀਕ ਆ,
ਚੱਕ ਹੀ ਜਾਂਦੇ ਆ। ਸਿਰ ਤੇ ਲਾ, ਕਿੱਧਰ ਲਾਈ ਜਾਂਦਾ ਯਾਰ ਤੂੰ? ਤੂੰ ਖੱਦਾ ਹੀ ਪਵਾਏਗਾ।
ਕਰਦਾ
ਕਰ ਦੇ ਚੱਕ ਬਈ। ਹੁਣ ਦਿਸਣੋਂ ਤਾਂ ਹਟ ਗਿਆ ਵੈਸੇ, ਵੇਖ ਜਾ। ਉਹ ਤੁਹਾਡੀ ਭੈਣ ਨੂੰ ਤੁਹਾਡੀ ਉੱਡ ਗਿਆ।
ਉੱਡ ਗਿਆ, ਉੱਡ ਗਿਆ। ਹਾਂ
ਆ ਆ ਆ ਇੱਧਰ ਬਹਿ ਗਿਆ, ਇੱਧਰ ਜੇ ਬੈਠਾ, ਇੱਧਰ ਨਾਲ ਆ ਝੌਂਪੜੀ ਤੇ, ਇੱਧਰ ਇੱਧਰ ਬੈਠ ਗਿਆ ਝੌਂਪੜੀ ਤੋਂ।
ਇੱਧਰ ਬੈਠਾ ਝੌਂਪੜੀ ਤੋਂ ਕਿੱਧਰ ਨੂੰ ਆ ਬੈਠਾ, ਇੱਧਰ ਆ ਬੈਠਾ,
ਕਿੱਥੇ?
ਆ ਆ ਬੈਠਾ। ਉਹ ਜਾਲ ਤੇ ਲੌਂਕਿਆ ਪਿਆ ਉਸੇ।
ਹੂੰ।
ਆ ਆ ਲੌਂਕਿਆ ਪਿਆ ਜਾਲ ਤੇ।
ਆਹ ਫੜ ਲਿਆ ਜੀ, ਚੱਕ ਲਿਆ ਜੀ, ਚੱਕ ਲਿਆ।
ਚੱਕ ਲਿਆ। ਚੱਲ ਚੱਲ, ਧੰਨਵਾਦ। ਆਪਾਂ ਤਾਂ ਵੀਡੀਓ ਬਣਾਉਂਦੇ ਰਹੇ ਇਕੱਲੀ।
ਬੜਾ ਵੜਿਆ ਨਾ, ਬੜਾ ਫੜਿਆ ਨਾ।
ਚੱਲ ਲੈ ਵਧਾਈਆਂ, ਮੁੰਡਾ ਹੋ ਗਿਆ ਸਾਰਿਆਂ ਦੇ।
ਉਹਦਾ ਮੁੰਡਾ ਸੱਤ ਲੱਤਾਂ ਵਾਲਾ ਕਦੋਂ ਤੂੰ ਸੱਤ ਲੱਤਾਂ ਵਾਲਾ।
ਛੇ ਛੇ ਲੱਤਾਂ ਦੇ ਮੁੰਡੇ ਹੋ ਗਏ, ਸੱਤ ਲੱਤਾਂ ਵਾਲਾ ਮੁੰਡਾ। ਤੇ ਫਿਰ ਆਉਣ ਦੇ ਚੋਬਰ ਨੂੰ ਦਿਖਾਉਣੇ ਹੁਣ ਕਬੂਤਰ ਥੱਲੇ ਆਏ ਦਿਖਾਵਾਂਗੇ, ਉਦੋਂ ਪਹਿਲਾਂ ਨਹੀਂ ਦਿਖਾ ਸਕਦੇ ਨਾ।
ਲਿਖੀ ਸੀ ਉਹਦੀ ਆਪਣੇ ਕੋਲੇ ਉਹਨੂੰ।
ਹਾਂ, ਲਿਖੀ ਸੀ, ਲਿਖੀ ਸੀ, ਲਿਖੀ ਸੀ।
ਵੀਡੀਓ ਲਾ ਲਓ ਜੀ, ਲੱਗੀ ਪਈ ਹੈ।
ਹਾਂਜੀ, ਪੈ ਗਿਆ ਖੱਦਾ।
ਲੱਗੀ ਪਈ
ਹਾਂਜੀ, ਚਿੱਟੀ ਕਾਲੀ ਦਾ ਕਬੂਤਰ, ਗੁਲਾਬੀ ਹੁੰਦੀ।
ਚਿੱਟੀ ਕਾਲੀ ਦਾ ਕੁੰਡਾ।
ਬਾਕੀ ਘਰੇ ਆਏ ਗੱਲਬਾਤ ਕਰਦੇ।
ਇਧਰ ਤੀਰ ਪੈਂਦਾ ਨਾ ਇਧਰ।
ਓਕੇ ਗਾਲਾ ਜੀ,
ਠੀਕ ਆ, ਹਾਂ ਠੀਕ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ।
ਆ ਜਾਓ ਵੀ ਇੱਧਰ ਅੱਗੇ ਆ ਜੀ। ਫਿਰ ਆਪਾਂ ਆਪਣੇ ਵੱਡੀ ਉਹ ਰਿੰਗ ਲਾਈਟ ਛੱਡ ਰੱਖੇ, ring light, ring light ਲੈ ਚੋਬਰ ਜੀ।
ਫਲੱਡ ਲਾਈਟ, ring light.
ਇਧਰ ਵੀਡੀਓ ਹੁਣ ਕਿਵੇਂ ਆਈ ਜਾਂਦੀ ਆਪਣੀ ਜੀ, ਜਾਂ ਜਗੀ ਜਾਂਦੇ ਆ?
ਬਹੁਤ ਵਧੀਆ ਜੀ ਵੀਡੀਓ, ਮੱਝਾਂ ਮੱਝ ਗਈਆਂ ਨੇ।
ਲਿਆਓ ਜੀ ਦਿਖਾ ਕੇ ਜੀ। ਆਹ ਕਬੂਤਰ ਸੀਗਾ, ਪਤਾ ਨਹੀਂ ਕਿਹਦਾ, ਰੱਬ ਜਾਣਦਾ, ਠੀਕ ਹੈ ਕਿ ਨਹੀਂ। ਇਧਰੋਂ ਦੇਖ ਲਓ, ਚਿੱਟੀ ਅੱਖ ਬਾਬਿਓ, ਠੀਕ ਹੈ।
ਠੀਕ ਹੈ ਜੀ।
ਇਧਰੋਂ ਕਾਲੀ ਅੱਖ ਚ ਮਾੜਾ ਜਿਹਾ ਟੀਰ। ਹੁਣ ਇਹ ਤੁਹਾਨੂੰ ਦਾ ਬਾਇਓ ਡਾਟਾ ਵੀ ਦੱਸ ਦੇਣਾ ਸਾਰਾ ਵੀ।
ਆਪਾਂ
ਖੜ ਜੋ, ਕੀ ਚੀਜ਼ ਹੈ ਇਹ, ਪੱਲਿਆ ਵੇਖ ਕੇ।
ਹੂੰ
ਕਬੂਤਰ ਬਹੁਤ ਚੰਗਾ ਬਾਬੂ ਜੀ ਦਾ ਵੀ ਹੈ, ਕਹਿਣ ਦਾ ਭਾਵ ਵੀ ਪੱਠੀ ਹੈ, ਬਹੁਤ ਚੰਗੀ ਹੈ। ਖੜ ਜਾ, ਹੂੰ ਇੱਕ ਮਿੰਟ ਰੁਕ ਜਾ। ਆਹ ਤਾਂ ਖੱਦਾ ਮੇਰੇ ਮੈਂ ਹੱਥ ਮਾਰਿਆ ਨਾ ਐਂਗਲ ਤੇ ਬਾਹਲਾ ਪੜਾ ਇਹਦਾ, ਐ ਨਹੀਂ ਪਤਾ ਕੋਈ ਟੁੱਟ ਵੀ ਗਿਆ ਹੋਵੇ ਇਹਦਾ।
ਤਾਂ ਤਾਂ ਹੀ ਖੱਦਾ ਪੈ ਗਿਆ।
ਹੂੰ।
ਹਾਂਜੀ, ਕਲੀ ਵੀ ਝੜੀ ਪੈਣਾ।
ਹੂੰ
ਦੇਖੀ ਆ ਨਾ, ਪੜ੍ਹੀ ਆ ਨਾ ਇਹਨੂੰ ਮੈਂ। ਕੋਈ ਨਾ ਕੋਈ ਨਾ, ਤੁਸੀਂ ਦੇਖੀ ਚਲੋ, ਮੈਂ ਪੜ੍ਹੀ ਜਾਣਾ ਤੁਹਾਡੇ ਸਾਹਮਣੇ ਸਾਰਾ। ਕਬੂਤਰ ਕਬੂਤਰੀ ਆ, ਬਹੁਤ ਚੰਗੀ ਹੈ ਯਾਰ, ਕਬੂਤਰੀ ਮਾੜੀ ਨਹੀਂ ਗੀ।
ਹੱਡੀ ਜੋੜ ਕੈਸੇ ਹੈ?
ਹੱਡੀ ਜੋੜ ਕਬੂਤਰਾਂ ਦੇ ਖੁੱਲੇ ਹੁੰਦੇ ਆ, ਮੱਠੀ ਹੈ ਕਹਿਣ ਦਾ ਭਾਵ ਇਹ।
ਠੀਕ ਆ।
ਇੱਕ ਦੋ ਤਿੰਨ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਹੀ ਖਾਂਬਾ ਪੂਛ ਤਾਂ। ਕਲੀਆਂ ਗਿਣੇ ਕਿੰਨੀਆਂ ਹੋ ਗਈਆਂ ਇਹਦੀਆਂ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਕਿਹੜੀ ਕਲੀ ਝਾੜੀ ਇਹ, ਤਾਂ ਹੀ ਨਹੀਂ ਪਤਾ ਲੱਗਦਾ ਇਹਦਾ। ਕੁੱਲ ਮਿਲਾ ਕੇ ਯਾਰ ਵੀ ਹੁਣ ਦਾ ਬੱਚਾ ਤਾਂ ਹੈ ਨਹੀਂ ਇਹ, ਪੱਠੀ ਹੈ ਜਾਂ ਵੀ ਕਬੂਤਰੀ ਹੈ, ਕਹਿਣ ਦਾ ਭਾਵ ਇਹ ਤੋਂ ਪਹਿਲਾਂ ਪਰਸਰ ਹੋਈ ਹੈ ਵੀ।
ਹੂੰ ਅੱਛਾ,
ਕੁੱਲ ਮਿਲਾ ਕੇ ਜਵਾਨ ਹੈ, ਬੱਚਾ ਨਹੀਂ ਗਾ ਕਹਿਣ ਦਾ ਭਾਵੇਂ, ਸਿੱਧਾ ਹਿਸਾਬ ਕਿਤਾਬ ਹੈ। ਪੱਠੀ ਪੂਰੀ ਪਲੀ ਹੈ, ਇੱਕ ਵਾਰੀ ਦੇਖ ਲੈਣ ਦਿਓ।
ਠੀਕ ਹੈ।
ਪੱਠੀ ਹੈ, ਵਾਕਈ ਪੱਠੀ ਹੈ। ਕਾਲੀ ਜਵਾੜੀ ਵੀ ਇਧਰੋਂ ਮਾੜੀ ਜੀ ਇਹਦੀ, ਠੀਕ ਹੈ।
ਹੂੰ
ਇਹ ਹੈ ਮੱਠਿਆਂ ਚੋਂ। ਹੁਣ ਚੋਬਰਾ ਤੂੰ ਐਂ ਦੱਸ, ਉਹਨੂੰ ਛਤਰੀ ਦੀ ਲੱਤ ਬੰਨਣੀ ਜਾ ਕੇ ਘਰੇ ਇਹਦੀ ਕਿਸੇ ਦਿਨ ਕਿ ਕੋਈ ਬਾਹਰ ਬੂਰ ਕਰ ਗਿਆ ਇਹਦਾ ਡਾਣਾ ਦੀ ਹੱਲ ਤਾਂ ਹੋਊਗਾ ਕਿਤੇ ਫੇਰ
ਹੋ ਗਿਆ ਹੱਲ, ਹੋ ਗਿਆ ਹੱਲ, ਹੱਲ ਹੋ ਗਿਆ।
ਫੇਰ ਉਡੀ ਲਾ
ਕਦੇ ਤੇਰੇ ਖੱਦਾ ਬਾਅਦ ਗਿਆ, ਠੀਕ ਹੈ।
ਤੇਰੇ ਖੱਦਾ ਨਾਲ ਪਾਉਣਾ ਪਵੇ।
ਇੰਨੇ ਹੀ ਕੰਮ ਸੀ ਬਈ। ਆਏ ਆਹ ਗੱਲਬਾਤ ਹੁੰਦੀ ਹੈ, ਠੀਕ ਆ, ਆਪਣੇ ਪਿੰਡਾਂ ਵਾਲਿਆਂ ਦੀ, ਸਿੱਧਾ ਹਿਸਾਬ ਦਾ।
ਭੰਨ ਬੈਟਰੀ ਤਾਂ ਰਹਿ ਗਈ।
ਬੈਟਰੀ ਕੋਈ ਗੱਲ ਨਹੀਂ, ਫੜੋ ਜੀ। ਇਹ ਬਾਬੇ ਮੇਜਰ ਦੀ ਬੈਟਰੀ ਨੱਪਾਂਗੇ ਆਪਾਂ ਜ਼ਰੂਰ, ਠੀਕ ਹੈ ਕਿ ਨਹੀਂ?
ਨੱਪਾਂਗੇ ਯਾਰ, ਨੱਪਾਂਗੇ,
ਦਸ ਕੇ ਨੱਪਾਂ ਨਾਲੇ।
ਕੁੱਲ ਮਿਲਾ ਕੇ ਯਾਰ ਤੁਸੀਂ ਹਨਾ ਵੀ ਜਿਵੇਂ ਫੋਨ ਕਰਦੇ ਕਈ ਭਰਾ ਵੀ ਬਈ ਤੁਹਾਡੇ ਦਾ ਬਾਹਲਾ ਚੰਗਾ ਮਾਹੌਲ ਹੈ, ਵਾਕਈ ਸਾਡੇ ਠੀਕ ਆ ਮਾਹੌਲ, ਵਾਕਈ ਪਿੰਡ 'ਚ ਬਣੀ ਆ ਸਾਰਿਆਂ ਨਾਲ। ਕਿਸੇ ਦੀ ਵੀ ਕੋਠੀ ਤੇ ਜਾ ਕੇ ਲਗਭਗ ਆਪਾਂ ਚੜ੍ਹ ਸਕਦੇ ਹਾਂ, ਵਧੀਆ ਆਦਰ ਮਾਣ ਕਰਦੇ ਆ।
ਬਣਾ ਕੇ ਰੱਖਣੀ ਪੈਂਦੀ ਆ।
ਤੇ ਹਾਂ, ਐਂ ਨਹੀਂ ਹੁਣ ਕਿੰਨੇ ਦਿਨਾਂ ਦਾ ਇਹਨੂੰ ਛੱਡੀ ਜਾਂਦੀ ਸੀ, ਬਖਸ਼ੀ ਜਾਂਦੇ ਸੀ ਵੀ ਚੱਲ ਜਾਣ ਦੇ, ਜਾਣ ਦੇ, ਜਾਣ ਦੇ। ਅੱਜ ਫਿਰ ਰੱਖੀ ਨਿਗਾਹ ਫਿਰ ਇਹਦੀ ਤੇ ਮੈਂ ਕਿਹਾ ਵੀ ਅੱਜ ਚੱਲ ਗਏ ਅੱਕੇ ਹੀ ਐ ਤਪੇ ਹੀ ਪਏ ਐ।
ਅੱਜ ਦੂਜਾ ਵੀ ਆ ਗਿਆ ਲੈ, ਦੂਜਾ ਵੀ ਆ।
ਤੇ ਗੁਲਾਬੀ ਢਿੱਡ ਵਾਲੇ ਵੀ ਆਪਣਾ ਆ ਗਿਆ ਸੀ ਉਦੋਂ ਪਹਿਲਾਂ। ਬਸ ਜੀ ਇਹੀ ਵੀਡੀਓ ਸੀਗੀ, ਇਹ ਅਵਾਰਾ ਕਬੂਤਰ ਫੜ ਲੈਣਾ ਜੇ ਕਿਸੇ ਭਰਾ ਦਾ ਹੋਇਆ ਤੇ ਨਿਸ਼ਾਨੀਆਂ ਤੁਹਾਨੂੰ ਸਾਰੀਆਂ ਹੀ ਵਿਖਾਤੀਆਂ ਤੇ ਦਿੰਦੇ ਤਾਂ ਹੈ ਨਹੀਂਗੇ ਹਨਾ, ਤਾਂ ਕਰਕੇ ਤੇ ਬਸ ਇਹਨੂੰ ਅਸੀਂ ਲੱਤ ਬੰਨਣ ਨੂੰ ਰੱਖਾਂਗੇ, ਚੋਬਰ ਨੂੰ ਦੇਵਾਂਗੇ, ਗਿਫਟ ਕਰਾਂਗੇ।
ਅੱਛਾ,
ਓਕੇ ਜੀ, ਆਹੀ ਸੀ ਵੀਡੀਓ 'ਚ ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਫਿਰ ਮਿਲਦਾ ਕਿਸੇ ਨਵੀਂ ਵੀਡੀਓ ਨਾਲ।
ਬਸ ਠੀਕ ਹੈ।
ਬਾਬੇ।
ਤੇ ਇਹ ਬਈ ਜਿਹੜਾ ਕਬੂਤਰ ਫੜ ਕੇ ਲਿਆਂਦਾ ਹੈ ਵੀ ਇਹਦਾ ਕਾਰਨ ਆਏ ਨਹੀਂਗਾ ਵੀ ਆਪਣੇ ਕੋਲ ਕਬੂਤਰਾਂ ਦਾ ਘਾਟਾ ਹਨਾ, ਵੀ ਕਿਤੇ ਉਹ ਚਿੜੀ ਮਾਰ ਬਣੇ ਫਿਰਦੇ ਹੈਗੇ। ਇੱਕ ਤਾਂ ਬਈ ਅਵਾਰਾ ਕਬੂਤਰ ਤੁਹਾਨੂੰ ਪਤਾ ਦਿੱਕਤ ਪੈਦਾ ਕਰਦੇ ਹਨ, ਤੰਗ ਬਹੁਤ ਕੀਤਾ ਸੀ ਇਹਨੇ ਯਾਰ। ਮੰਨ ਕੇ ਚੱਲੋ ਬੱਚੇ ਬੁੱਚੇ ਉਡਾਉਂਦੇ ਸੀ ਨਵੇਂ ਵਿੱਚ ਰਲਾ ਕੇ ਬੱਚਿਆਂ ਨੂੰ ਪਰਾਂ ਪਿੰਡ ਦੇ ਪਰਾਂ ਲੈ ਜਾਂਦਾ ਸੀ। ਜਾਂ ਇਹ ਇਹਨਾਂ ਦੀ ਅਵਾਰਾ ਕਬੂਤਰਾਂ ਦੀ ਇੱਕ ਹੋਰ ਹੁੰਦੀ ਹੈ ਗੱਲ, ਇਹ ਆਥਣ ਵੇਲੇ ਉੱਡਣਗੇ ਜਦੋਂ ਆਪਣੇ ਕਬੂਤਰਾਂ ਦਾ ਬੈਠਣ ਦਾ ਟਾਈਮ ਹੁੰਦਾ ਬੱਚਿਆਂ ਬੁੱਚਿਆਂ ਦਾ, ਉਦੋਂ ਵਿੱਚ ਆ ਕੇ ਅੜ ਜਾਂਦੇ ਆ ਬਈ ਇਹ। ਤੇ ਆਪ ਤਾਂ ਗੁੱਛ ਮਾਰ ਕੇ ਬਹਿ ਜਾਂਦੇ ਆ ਰਾਤ ਨੂੰ, ਤੇ ਮੁੜ ਕੇ ਆਪਣੇ ਕਬੂਤਰ ਤੋਂ ਬੈਠਾ ਨਹੀਂ ਜਾਂਦਾ ਜਿਹੜੇ ਆਪਣੇ ਘਰੇ ਲੱਗੇ ਹੁੰਦੇ ਆ। ਇਹ ਵੀ ਹੁੰਦਾ ਨਾ ਸੀਨ ਬਾਬਿਓ। ਤੇ ਬਾਕੀ ਤੁਹਾਨੂੰ ਪਤਾ ਭੁਲੇਖਾ ਪਾਉਂਦੇ ਆ ਬਾਹਲਾ। ਤੇ ਬਾਕੀ ਮੇਨ ਗੱਲ ਯਾਰ ਸਮਝਦੇ ਹੋ ਬਸ ਵੀ ਬਸ ਵੀ ਜਿੱਧਰ ਮੂਡ ਬਣੇ ਦੀ ਗੱਲ ਆ ਹਨਾ। ਮੈਂ ਜਦੋਂ ਮੂਡ ਬਣ ਗਿਆ ਤਾਂ ਉਦੋਂ ਕੁਛ ਵੀ ਕਰ ਸਕਦਾ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਇੱਕ ਮੈਂ ਕਿਹਾ ਚੱਲ ਤੁਹਾਡੇ ਵਾਸਤੇ ਵੀਡੀਓ ਬਣ ਜੂਗੀ, ਠੀਕ ਹੈ ਕਿ ਨਹੀਂ, ਵੀ ਨਵਾਂ ਕਬੂਤਰ ਚੱਕ ਲਿਆ ਇਹ ਜਿਹੜਾ ਡਿੱਕਾ ਜਿਹਾ ਲਾਉਂਦਾ ਸੀਗਾ। ਤੇ ਇੱਕ ਦੋ ਕੋਠੀਆਂ ਤੇ ਹੋਰ ਅਵਾਰਾ ਰਹਿੰਦੇ ਆ, ਉਹਨਾਂ ਦੇ ਵੀ ਪਾਵਾਂਗੇ ਪਿੱਲ ਆਪਾਂ, ਕੋਈ ਚੱਕਰ ਨਹੀਂ ਕਿਸੇ ਦਿਨ ਉਹ ਵੀ ਕਰਾਂਗੇ ਹਿਸਾਬ 'ਚ, ਠੀਕ ਹੈ ਕਿ ਨਹੀਂ। ਤੇ ਨਾ ਬਸ ਆਪਾਂ ਨੂੰ ਆਇਆ ਵੀ ਇਹਦੇ ਕੋਈ ਬੱਚੇ ਕਢਾਵਾਂਗੇ, ਨਾ ਆਇਆ ਵੀ ਭਾਵੇਂ ਕਿੱਡਾ ਹੀ ਚੰਗਾ ਹੋਵੇ ਹਨਾ। ਫਿਰ ਗੱਲ ਆਇਆ ਜੇ ਇਹਨੂੰ ਚੰਗਾ ਕਹਿ ਤਾ ਫਿਰ ਜਿਹੜਾ ਆਪਣੇ ਕੋਲ ਉਹ ਮਾੜੇ ਬਣ ਜਾਣਗੇ ਸਾਰੇ, ਠੀਕ ਹੈ। ਬਾਕੀ ਇਹ ਗੱਲ ਨਹੀਂ ਚੰਗੀ ਹੈ ਤਾਂ ਚੰਗਾ ਹਨਾ, ਵੀ ਕਬੂਤਰ ਕੁਆਲਿਟੀ 'ਚ ਵਾਕਈ ਵੀ ਠੀਕ ਆ, ਹਾਂ ਕਬੂ ਕਬੂਤਰ ਆਖੇ ਨੇ ਸੱਚ ਕਬੂਤਰੀ ਵੀ ਵਧੀਆ ਘੈਂਟ ਹੈ, ਗੁੱਡ ਹੈ। ਪਰ ਆਪਾਂ ਨੂੰ ਬਸ ਆਪਣਾ ਮਤਲਬ ਸੀ ਸਿਰਫ ਉਹਨੂੰ ਕਾਬੂ ਕਰਨ ਦਾ, ਤੇ ਇੱਕ ਮੈਂ ਤੁਹਾਡੇ ਵਾਸਤੇ ਵੀਡੀਓ ਬਣ ਜੂ ਹਨਾ। ਉਹ ਬੱਚੀ ਨੂੰ ਦੇ ਦਾਂਗੇ ਚੋਬਰ ਨੂੰ ਆਪਣੇ ਨੂੰ, ਉਹਦੇ ਕੋਲੇ ਛਤਰੀ 'ਤੇ ਭੜਕਾਉਣ ਨੂੰ ਕਬੂਤਰ ਹੈ ਨਹੀਂ ਗਾ ਕੋਈ ਵੀ, ਤੇ ਉਹ ਛਤਰੀ 'ਤੇ ਭੜਕਾਉਣ ਨੂੰ ਵਧੀਆ ਰਹੂਗੀ ਇਹ, ਠੀਕ ਹੈ ਕਿ ਨਹੀਂ। ਤਾਂ ਕਰਕੇ ਤੇ ਮੈਂ ਇਹ ਵੀਡੀਓ ਦੀ ਦੂਜੇ ਦਿਨ ਇੱਕ ਕਲਿੱਪ ਸ਼ੂਟ ਕਰਕੇ ਵਿੱਚ ਲਾ ਰਿਹਾ ਜਦੋਂ ਅਪਲੋਡ ਕਰਨ ਲੱਗਿਆ। ਮੈਂ ਕਿਹਾ ਇਹ ਚੀਜ਼ਾਂ ਮਾੜੀਆਂ ਮੋਟਾ ਦੱਸ ਗਏ ਕਿ ਗਲਤ ਗੱਲ ਹੈ। ਨਾਲੇ ਇੰਨਾ ਯਾਰ ਉਹ ਵਿਚਾਰਾ ਬਾਹਰ ਰਹਿੰਦਾ ਸੀ ਹਨਾ, ਰਾਤਾਂ ਕੱਟਦਾ ਸੀ, ਠੰਡ ਹੈ ਆ ਗਈ, ਠੀਕ ਹੈ, ਤੁਸੀਂ ਸਮਝਦਾਰ ਹੀ ਹੋ ਹੁਣ। ਇੰਨੀ ਠੰਡ 'ਚ ਮੰਨ ਕੇ ਚਲੋ ਬਾਹਰ ਮੀਂਹ ਧੁੰਦ ਯੇ ਵੋ ਬੁਰਾ ਹਾਲ, ਹਨੇਰੀਆਂ ਝੱਖੜ ਝੁੱਲਣੇ, ਬਹੁਤ ਔਖਾ ਹੋ ਜਾਂਦਾ। ਬਾਕੀ ਦਾਣੇ ਪਾਣੀ ਵਾਸਤੇ ਸਟਰਗਲ ਕਰਦਾ ਸੀ ਤੁਹਾਨੂੰ ਹਨਾ, ਸਮਝਦੇ ਹੋ। ਹੁਣ ਵਧੀਆ ਵੀ ਆਪਦਾ ਇੱਕ ਪਹਿਲਾਂ ਵਾਲੇ ਹੀ ਆਪਦੇ ਵਾਤਾਵਰਨ 'ਚ ਆ ਗਿਆ ਉਹ ਵੀ, ਜਿੱਥੋਂ ਖੁੱਡਿਆਂ 'ਚੋਂ ਜਿਵੇਂ ਗਿਆ ਅਤੇ ਉਹ ਖੁੱਡਿਆਂ 'ਚ ਹੀ ਸੈੱਟ ਰਹਿੰਦੇ ਆ ਕਬੂਤਰ ਇਹ, ਠੀਕ ਹੈ ਕਿ ਨਹੀਂ। ਇਹ ਮੰਨ ਕੇ ਚਲੋ ਉਹ ਨਹੀਂ ਰਹਿ ਸਕਦੇ ਵੀ ਆਜ਼ਾਦ ਨਹੀਂ ਰਹਿ ਸਕਦੇ, ਠੀਕ ਹੈ ਕਿ ਨਹੀਂ। ਬਾਕੀ ਓਕੇ ਆ ਜੀ, ਬਸ ਠੀਕ ਹੈ, ਬਾਏ ਬਾਏ ਸਾਰੇ ਵੀਰਾਂ ਨੂੰ।